ਸਤਿ ਸ੍ਰੀ ਅਕਾਲ ਜੀ, ਮੈਂ ਬਿਕਰਮਜੀਤ ਸਿੰਘ, desi bande vlog channel ਵਾਲਾ। ਤੇ ਬਹੁਤ ਟਾਈਮ ਹੋ ਗਿਆ ਸਾਨੂੰ blog ਪਾਇਆ ਨੂੰ। ਸਾਡਾ ਜੋ ਕਣਕ ਵਾਲਾ ਢੋਲ ਆ, ਉਹ ਥੱਲੋਂ ਥੋੜ੍ਹਾ ਜਿਹਾ ਤਿੜ ਗਿਆ ਸੀਗਾ, ਉਹਦੀ ਕਣਕ ਥੱਲੇ ਨਿਕਲਣ ਲੱਗ ਗਈ ਸੀਗੀ।
ਕੀ ਹੋ ਰਿਹਾ ਹੈ?
ਇਸ ਕਰਕੇ ਅਸੀਂ ਅੱਜ ਥੈਲਿਆਂ ਦੇ ਵਿੱਚ ਕਣਕ ਕੱਢ ਰਹੇ ਹਾਂ। ਥੈਲਿਆਂ 'ਚੋਂ ਕਣਕ ਕੱਢ ਕੇ ਸਾਰੀ ਕਣਕ ਉਹ ਕਰਕੇ ਫਿਰ ਉਹਨੂੰ ਰੇਹੜੀ ਦੇ ਵਿੱਚ ਉਹ ਕਰ ਲੈ ਕੇ ਜਾਵਾਂਗੇ ਢੋਲ ਨੂੰ। ਸੁਨਾਮੋ ਸੈਟਿੰਗ ਹੁੰਦੀ ਹੋਈ ਨਹੀਂ, ਥੱਲੋਂ ਵਢਾ ਕੇ ਫਿਰ ਉਹਦੇ ਥੱਲੇ ਲਵਾ ਦਾਂਗੇ। ਮੈਂ ਤੁਹਾਨੂੰ ਦਿਖਾਉਣਾ, ਮੰਡ ਰਹੇ ਨੇ ਥੈਲਿਆਂ ਵਿੱਚ ਕਣਕ ਪਾਉਣ। ਆਹ ਦੇਖੋ,
ਗਰਮ।
ਢੋਲ ਦਾ ਮੂੰਹ ਖੋਲ੍ਹ ਕੇ ਕਣਕ ਕੱਢ ਕੇ ਅਸੀਂ ਥੈਲਿਆਂ ਵਿੱਚ ਭਰ ਰਹੇ ਹਾਂ। ਫਿਰ ਸਾਰਾ ਢੋਲ ਖਾਲੀ ਕਰਕੇ ਫਿਰ ਅਸੀਂ ਇਹਨੂੰ ਰੇਹੜੀ ਉੱਤੇ ਲੱਦ ਕੇ ਸੁਨਾਮ ਲੈ ਕੇ ਜਾਵਾਂਗੇ, ਫਿਰ ਉਹਦੀ ਸੈਟਿੰਗ ਕਰਵਾ ਕੇ ਲਿਆਵਾਂਗੇ। ਅਤੇ ਕਣਕ ਦੇ ਵਿੱਚੋਂ ਡੱਬੀਆਂ ਨਿਕਲਦੀਆਂ ਨੇ, ਜਿਵੇਂ ਤੁਸੀਂ ਜਾਣਦੇ ਹੋ ਆਪਾਂ ਕਣਕ ਢੋਲ ਭਰਨ ਵੇਲੇ ਹਰੇਕ ਡੱਬੀਆਂ ਜਾਂ ਕਈ ਵਾਰ ਕੋਈ ਨਿੰਮ ਪਾਉਂਦਾ ਹੈ ਨਾ, ਵੀ ਜਿਹਦੇ ਨਾਲ ਕਣਕ ਖਰਾਬ ਨਾ ਹੋਵੇ। ਆਹ ਦੇਖੋ, ਅਰਮਾਨਦੀਪ ਸਿੰਘ ਬੈਠੇ ਕਾਲਾ ਪਰਨਾ ਲਪੇਟ ਕੇ ਤਾਂ ਕਿ ਗਰਦ ਨਾ ਚੜ੍ਹੇ ਇਹਨਾਂ ਨੂੰ। ਅਰਮਾਨ, ਹੈਲੋ ਕਹੋ ਸਾਰਿਆਂ ਨੂੰ। ਲੱਗਦਾ ਗਰਦ ਚੜ੍ਹ ਰਹੀ ਹੈ ਇਹਨਾਂ ਨੂੰ। ਚਲੋ ਆਪਾਂ ਹੁਣ ਆਹ ਜਿਹੜਾ ਥੈਲਾ ਭਰਿਆ ਗਿਆ, ਇਹਨੂੰ ਦੂਜੇ ਪਾਸੇ ਰੱਖ ਕੇ ਆ ਰਹੇ ਹਾਂ। ਲਓ ਜੀ, ਆਪਾਂ ਉੱਧਰ ਰੱਖੇ, ਥੈਲਾ ਭਾਰੀ ਹੋ ਗਿਆ। ਆਪਣਾ ਵੀਡੀਓ ਬਣਾਉਂਦੇ ਬਣਾਉਂਦੇ ਕਹਿੰਦੇ ਜ਼ਿਆਦਾ ਰੱਖਦਾ
ਆਉਂਦੇ ਆਉਂਦੇ ਮਸ਼ੀਨ ਦਾ ਟਾਈਮ ਲਾਇਆ ਆਇਓ।
ਹੈ।
ਮਸ਼ੀਨ ਦਾ ਟਾਈਮ ਲਾ ਦਿਓ।
ਲਓ, ਨਾਲ ਦੀ ਨਾਲ ਕੱਪੜੇ ਵੀ ਧੋਤੇ ਜਾ ਰਹੇ ਨੇ, ਮਸ਼ੀਨ ਦਾ ਟਾਈਮ ਆਪਾਂ ਲਾ ਦਿੰਦੇ ਆ।
ਅਸੀਂ ਵੈਸੇ ਥੈਲਾ ਭਰਨਾ ਸੀ ਇੱਧਰ ਇੰਨੇ ਟਾਈਮ 'ਚ।
ਹੈ। ਲਓ, ਮੈਂ ਇਹਨਾਂ ਨੂੰ ਵੀਡੀਓ ਬਣਾਉਣ ਨੂੰ ਕਹਿ ਗਿਆ, ਮੈਂ ਇਹਨਾਂ ਨੂੰ ਵੀਡੀਓ ਬਣਾਉਣ ਨੂੰ ਕਹਿ ਗਿਆ ਤੇ ਇਹ ਪਿੱਛੇ ਰਹਿ ਗਏ, ਕਹਿੰਦੇ ਇੰਨੇ ਟਾਈਮ 'ਚ ਅਸੀਂ ਥੈਲਾ ਭਰ ਦਿੰਦੇ। ਉਹ ਦੇਖੋ, ਆਪਣੀ ਲਾਇਬ੍ਰੇਰੀ ਡੌਗ ਆਰਾਮ ਫਰਮਾ ਰਹੀ ਆ। ਦੇਖੋ ਜੀ, ਮੋਟਰਸਾਈਕਲ ਆਪਾਂ ਇੱਧਰ ਲਾਤਾ ਕਿਉਂਕਿ ਇੱਧਰੋਂ ਢੋਲ ਖਾਲੀ ਕਰਨਾ ਸੀ, ਫਿਰ ਇਹ ਵਿੱਚ ਆਉਂਦਾ ਸੀਗਾ। ਚਲੋ ਵੀ ਚਲੋ, ਜਲਦੀ ਕਰੋ।
ਥੱਲੇ ਤੱਕ ਆਉਂਦਾ। ਚਲੋ।
ਹੁਣ ਢੋਲ ਦੇ ਵਿੱਚ ਹੁਣ ਕਣਕ ਆਉਣੋਂ ਜੀ ਕਿਉਂ ਹਟ ਗਈ? ਵੀ ਥੱਲੇ ਢਿੱਗ ਲੱਗ ਗਈ ਤਾਂ ਹਟ ਗਈ।
ਘੱਟ ਰਹਿ ਗਈ।
ਅਸੀਂ ਆਹ ਥੈਲੇ ਗੁਆਂਢੀਆਂ ਤੋਂ ਮੰਗ ਲਏ ਕਿਉਂਕਿ ਜਿਹੜੇ ਸਾਡੇ ਕੋਲੇ ਥੈਲੇ ਸੀਗੇ ਨੂੰ ਐ ਲੱਗਦਾ ਸੀ, ਇਹ ਵੀ ਥੈਲੇ ਕਿਸ ਤੋਂ ਮੰਗੇ ਹੋਏ ਨੇ। ਤੁਸੀਂ ਦੇਖੋਗੇ ਵੀ ਉਹ ਕਣਕ ਵਾਲੇ ਥੈਲੇ ਨੇ ਨਾ, ਇਹ ਵੀ ਅਸੀਂ ਮੰਗੇ ਹੋਏ ਨੇ ਕਿਸੇ ਤੋਂ। ਦੇਖੋ, ਅਰਮਾਨ ਦਾ ਹੱਥ ਪਤਲਾ ਆ ਨਾ, ਵਿੱਚ ਸਾਰਾ ਹੀ ਚਲਾ ਜਾਂਦਾ, ਮੇਰਾ ਹੱਥ ਤਾਂ ਫਸ ਜੇ ਵਿੱਚ। ਉਹ ਦੇਖੋ, ਸਾਈਡ ਤੇ ਡੱਬੀਆਂ ਕੱਢੀਆਂ ਹੋਈਆਂ। ਆਹ ਦੇਖੋ, ਡੱਬੀਆਂ ਦੀ ਉਹ ਲਾਈ ਪਈ ਆ ਢਿੱਗ।
ਕੱਢਣ ਦਾ ਕਾਰਨ ਵੀ ਦਿਖਾ ਦਿਓ ਵੀ ਕੀ ਆ।
ਇਹ ਅਸੀਂ ਤਾਂ ਕੱਢ ਰਹੇ ਹਾਂ। ਆਹ ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, ਢੋਲ ਟੁੱਟ ਗਿਆ ਤੇ ਪਿੱਛੇ ਉਹਦੀ ਕਣਕ ਨਿਕਲਣ ਲੱਗ ਗਈ ਇਹਦੀ।
ਤੇ ਕਣਕ ਨਿਕਲਣ ਲੱਗੇ ਵਿੱਚ ਸੁਰਾਖ ਹੋ ਗਿਆ। ਹੁਣ ਮੀਂਹ ਪੈ ਰਹੇ ਨੇ, ਆਪਣਾ ਸਲਾਬ ਜਿਹਾ ਮੌਸਮ ਰਹਿੰਦਾ, ਸਾਨੂੰ ਇਹ ਡਰ ਆ ਵੀ ਸਾਰੀ ਕਣਕ ਨੂੰ ਸਲਾਬ ਨਾ ਲੱਗ ਜੇ, ਜਿਹਦੇ ਨਾਲ ਕਣਕ ਖਰਾਬ ਹੋ ਜੂਗੀ।
ਖਾ ਲਓ।
ਇਸ ਕਰਕੇ ਅਸੀਂ ਆਹ ਬਿੱਟ ਲਾਇਆ ਵੀ ਸਾਰੀ ਕਣਕ ਕੱਢ ਕੇ ਥੈਲਿਆਂ 'ਚ ਪਾ ਕੇ ਢੋਲ ਨੂੰ ਸੁਨਾਮ ਲੈ ਕੇ ਜਾਵਾਂਗੇ ਰੇਹੜੀ 'ਚ ਲੱਦ ਕੇ, ਤੇ ਇਹਦੀ ਸੈਟਿੰਗ ਕਰਵਾ ਕੇ ਲਿਆਵਾਂਗੇ। ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਐ ਸਲਾਹ ਵੀ ਜਿਹੜਾ ਕੜਾ ਹਨਾ ਵੀ ਇੱਥੋਂ ਕਟਵਾ ਦਈਏ, ਚਲੋ ਥੋੜ੍ਹਾ ਛੋਟਾ ਹੋ ਜੂਗਾ, ਐ ਵੀ ਗੱਲ ਬਣ ਜੂਗੀ ਢੋਲ ਦੀ। ਆਹ ਦੇਖੋ, ਆਹ ਥੱਲੇ ਪਹਿਲਾ ਕੜਾ ਆ ਗਿਆ ਨਾ, ਆਹ ਦੂਜਾ ਕੜਾ ਆ ਗਿਆ, ਇੱਥੋਂ ਹੀ ਕਟਵਾਉਣਾ ਹਨਾ ਹੁਣ।
ਹੂੰ।
ਫਿਰ ਆ ਵੀ ਉੱਤੇ ਲਾਉਣਗੇ ਇਹ।
ਹੂੰ। ਆਉਂਦੀ ਰਹੀ।
ਹੁਣ ਜ਼ਿਆਦਾਤਰ ਕਣਕ ਨਿਕਲ ਚੁੱਕੀ ਆ ਜੀ, ਇਸ ਕਰਕੇ ਅਸੀਂ ਆਹ ਵਾਈਪਰ ਟੁੱਟਿਆ ਹੋਇਆ ਇਹਦੇ ਉਹ ਡੰਡੇ ਨਾਲ ਵਿੱਚ ਪਾ ਕੇ ਕਣਕ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਦੋਂ ਢੋਲ ਉੱਤੇ ਨੂੰ ਭਰਿਆ ਹੋਇਆ ਸੀ ਨਾ, ਉਦੋਂ ਆਹ ਮੂੰਹ ਥਾਈ ਦੀ ਦੜਾ ਦੜ ਕਣਕ ਡਿੱਗ ਰਹੀ ਸੀ, ਕਿਉਂਕਿ ਉੱਤੇ ਪ੍ਰੈਸ਼ਰ ਬਣਿਆ ਹੋਇਆ ਸੀ ਕਣਕ ਦਾ। ਹੁਣ ਕਣਕ ਥੱਲੇ ਥੱਲੇ ਰਹਿ ਗਈ, ਇਸ ਕਰਕੇ ਉਹ ਹਿਲਾ ਹਿਲਾ ਕੇ ਕੱਢਣੀ ਪੈ ਰਹੀ ਆ। ਇਹ ਫਿਰ ਘਰੇਲੂ ਕੰਮ ਤਾਂ ਹੁਣ ਤੁਹਾਨੂੰ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਕਰਨੇ ਪੈਂਦੇ ਨੇ। ਫਿਰ ਰੋਟੀ ਵੀ ਖਾਣੀ ਆ। ਅਰਮਾਨ ਸਕੂਲ ਦਾ ਕੰਮ ਕਰ ਲਿਆ?
ਹੂੰ।
ਇਹ ਰੇਂਜ ਥੋੜ੍ਹੀ ਲੇਟ ਫੜਦੇ ਨੇ ਅਰਮਾਨਦੀਪ। ਤੇ ਉਧਰ ਆਪਾਂ ਨੇ 1 2 3 4 6 7 ਥੈਲੇ ਭਰਤੇ ਆਪਾਂ ਨੇ ਉਧਰ। ਆ ਤੁਹਾਨੂੰ ਦਿਖਾਉਣਾ ਮੈਂ ਥੋੜ੍ਹਾ ਜ਼ੂਮ ਕਰਕੇ, ਆ ਦੇਖੋ।
ਹੋਰ ਬੇਟਾ।
ਹਾਂ, ਇੱਕ ਆਹ ਵੀ ਥੈਲਾ ਟੰਗਿਆ ਪਿਆ ਨਾ, ਤੋ ਇਹ ਉਹਦੇ ਵਾਲਾ ਜਿਹਦੇ 'ਚ ਆਪਾਂ ਕਣਕ ਪਿਹਾ ਕੇ ਲਿਆਏ ਸੀਗੇ। ਆਹ ਮੈਂ ਬੂਟੇ ਲਿਆਏ ਸੀਗੇ ਉੱਥੇ ਚੀਮੇ ਫੂਡ ਸਪਲਾਈ ਦਫ਼ਤਰ ਦੇ ਵਿੱਚ ਆਏ ਸੀਗੇ। ਪਹਿਲਾਂ ਮੈਂ ਕਾਫੀ ਲਿਆ ਕੇ ਕੁਛ ਵੰਡਤੇ ਸੀ, ਕੁਛ ਖੇਤ ਲਾਤੇ। ਬੂਟਿਆਂ ਦਾ ਕੰਮ ਤਾਂ ਵਧੀਆ, ਸਾਰੇ ਜਾਣੇ ਲਾਇਆ ਕਰੋ ਬੂਟੇ। ਮਹੀਨੇ 'ਚ ਇੱਕ ਜੇ ਆਪਾਂ ਦੋ ਚਾਰ ਵੀ ਬੂਟੇ ਲਾਉਣ ਲੱਗੇ, ਆਪਣੇ ਕਿੰਨੇ ਐਂ ਲਾ ਲਓ ਵੀ ਦਰਖਤ ਹੀ ਦਰਖਤ ਹੋ ਜਾਣਗੇ ਨਾ। ਰੁੱਖ ਲਾਇਆ ਕਰੋ ਸਾਰੇ ਜਾਣੇ। ਚਲੋ ਇਹਨੇ ਆਪਾਂ ਮੈਂ ਥੈਲਾ ਚੱਕਦਾ, ਫਿਰ ਅੱਗੇ ਕੰਟੀਨਿਊ ਕਰਦੇ ਹਾਂ।
ਸਮੈਲ ਤਾਂ ਸਪਰੇਅ ਦੀ ਆਉਂਦੀ ਹੈ ਨਾ।
ਆਹ ਦੇਖੋ, ਇਹ ਢੋਲ ਅਸੀਂ ਚੱਕ ਕੇ ਇੱਧਰ ਰੱਖਤਾ। ਵੈਸੇ ਸਾਨੂੰ ਕੁਛ ਹਜੇ ਪਤਾ ਨਹੀਂ ਲੱਗ ਰਿਹਾ ਵੀ ਢੋਲ ਥੱਲੋਂ ਕਿੱਥੋਂ ਤਿੜਿਆ ਹੋਇਆ। ਕੋਕਰੋਚ ਫਿਰਦੇ ਦੀ ਕਮਾਲ ਤਾਂ ਇਹ ਆ। ਇੱਕ ਉਹ ਦੇਖੋ, ਉਹ ਜਿਹੜੀ ਖੂੰਜੇ 'ਚੋਂ ਕਣਕ ਪਈ ਆ, ਉਹ ਢੋਲ ਦੇ ਥੱਲੋਂ ਨਿਕਲੀ ਹੋਈ ਸੀਗੀ।
ਉਹ ਥੈਲਾ ਦੇ ਪਰਾਂ।
ਆਹ ਲਾਸਟ ਵਾਲੀ ਅਸੀਂ ਇੰਨੀ ਕਣਕ ਕੱਢ ਲਈ। ਆਹ ਥੈਲਾ ਅਮਨ,
ਹੂੰ।
ਅਮਨ ਕੋਈ ਧੋਤੇ ਹੋਏ ਹੋਰ ਨਾ ਹੋਣ ਯਾਰ।
ਤੁਹਾਨੂੰ ਉਹਨੂੰ ਪਤਾ ਹੋਊਗਾ, ਆਹ ਤਾਂ ਲੱਗਦਾ।
ਇਹ ਧੋਤਾ ਹੋਇਆ ਆ ਤਾਂ ਦੋ ਧੋਣ ਵਾਲੇ ਨੇ।
ਉਹ ਦੇਖੋ, ਹੁਣ ਅਸੀਂ ਇਹ ਦੇਖਦੇ ਹਾਂ ਵੀ ਇਹਨੂੰ ਆਹ ਪਹਿਲੀ ਜਿਹੜਾ ਪਹਿਲਾ ਗੜਾ ਉਰੋਂ ਵੜਾ ਕੇ ਇਹਨੂੰ ਛੋਟਾ ਕਰਵਾ ਦਈਏ, ਕਿਉਂਕਿ ਅਸੀਂ ਘਰ ਦੇ ਵਿੱਚ ਸਿਰਫ 3 ਮੈਂਬਰ ਹਾਂ, ਐਡਾ ਢੋਲ ਦੀ ਸਾਨੂੰ ਇੰਨੀ ਲੋੜ ਨਹੀਂ। ਜਾਂ ਫਿਰ ਉਹ ਥੱਲੇ ਕੋਈ ਪੱਤੀ ਵਗੈਰਾ ਲਾ ਦੇਣਗੇ। ਉਹਨੇ ਇੱਥੋਂ ਲੱਗਦਾ ਦੇਖੀ, ਉਰੋਂ ਆਹ ਉਰੋਂ ਲੱਗਦਾ ਨਾ, ਇਹ ਆਹ ਉਰੋਂ ਗਲੀ ਲੱਗਦੀ ਆ। ਵੈਸੇ ਇੱਧਰੋਂ ਤਾਂ ਲੱਗ ਨਹੀਂ ਰਿਹਾ ਵੀ ਕਿਤੋਂ ਟੁੱਟਿਆ ਹੋਇਆ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਢੋਲ ਕਿੱਡੇ ਕਿੱਡੇ ਨੇ ਕਣਕ ਵਾਲੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਲਾਈਕ ਸ਼ੇਅਰ ਨਾਲ ਹੀ ਵੀਡੀਓ ਪਾਉਣ ਵਾਲੇ ਦਾ ਹੌਸਲਾ ਬਣਿਆ ਰਹਿੰਦਾ। ਅੱਗੇ ਤੋਂ ਨਵੀਂ ਵੀਡੀਓ ਪਾਉਣ ਦਾ ਬੰਦੇ ਨੂੰ ਚਾਹੇ ਲਾ ਲਓ ਵੀ ਚਾਅ ਜਿਹਾ ਰਹਿੰਦਾ ਵੀ ਯਾਰ ਆਪਣੀ ਵੀਡੀਓ ਨਾ ਵਧੀਆ ਲਾਈਕ ਸ਼ੇਅਰ ਹੋਈ ਸੀਗੀ, ਦੁਬਾਰੇ ਹੋਰ ਵੀਡੀਓ ਪਾਈਏ। ਇਹ ਆਪਣੀ ਆਹੀ ਘਰੇਲੂ ਵੀਡੀਓ ਹੁੰਦੀਆਂ ਨੇ, ਸਾਰੇ ਇਕੱਠੇ ਸਾਰੇ ਕੋਈ ਵੀ ਦੇਖ ਸਕਦਾ, ਬੱਚੇ, ਛੋਟੇ, ਬੁੜੇ, ਬੁੜੀਆਂ। ਚਲੋ ਆਪਾਂ ਮੈਂ ਕਣਕ ਇਕੱਠੀ ਕਰਵਾ ਦਾਂ, ਫਿਰ ਅੱਗੇ ਕੰਟੀਨਿਊ ਕਰਦੇ ਹਾਂ ਆਪਾਂ। ਆ ਬਾਕੀ ਜਿਹੜੀ ਕਣਕ ਰਹਿ ਗਈ ਤੀ ਬਾਹਰੇ, ਉਹ ਅਸੀਂ ਨੇ ਬੱਠਲ ਦੇ ਵਿੱਚ ਪਾ ਲਈ ਵੀ ਇਹਨੂੰ ਪਾਣੀ ਨਾਲ ਧੋ ਦਿੰਦੇ ਹਾਂ। ਆਹ ਦੇਖੋ, ਇਹਦੇ ਵਿੱਚ ਰੇਤਾ ਕਾਫੀ ਵੜ ਚੁੱਕਿਆ। ਹੁਣ ਇਹਨੂੰ ਪਾਣੀ ਨਾਲ ਧੋ ਕੇ ਸੁਕਾ ਕੇ ਜਦੋਂ ਪੀਣਾ ਕਰਾਂਗੇ ਨਾ, ਉਹਦੇ ਵਿੱਚ ਪਾ ਦਾਂਗੇ। ਇਹ ਵੀ ਪਾਣੀ ਤਾਂ ਹਰ ਇੱਕ ਪਾਣੀ ਹਰ ਇੱਕ ਮਰਜ਼ ਦੀ ਦਵਾ, ਜਿਹੜਾ ਹੁਣ ਸਫਾਈ ਦੇ ਵਿੱਚ ਕਰਨੀ ਹੋਵੇ।
ਸਲਾਬੀ ਹੋ ਗਈ ਕਣਕ।
ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਪਾਣੀ ਗੰਦਾ ਹੋ ਗਿਆ, ਕਿੰਨਾ ਰੇਤਾ ਵੜ ਰਿਹਾ ਸੀ ਇਹਦੇ ਵਿੱਚ। ਆਹ ਦੇਖੋ ਨਾ ਉੱਤੇ ਕਿੰਨਾ ਕੁਛ ਆ ਰਿਹਾ ਪਾਣੀ ਦੇ ਉੱਤੇ, ਕਿੰਨਾ ਰੇਤਾ, ਕਿੰਨਾ ਗੰਦਾ ਪਾਣੀ ਹੋ ਗਿਆ ਨਾ, ਵਿੱਚ ਦੀ ਕਣਕ ਦੀਂਦੀ ਤੱਕ ਨਹੀਂ ਹੈਗੀ। ਦੇਖੋ, ਐ ਵੀ ਚੀਜ਼ ਤਾਂ ਕੋਈ ਵੀ ਆ ਨਾ ਜਿਹੜੀ ਆਪਣੇ ਖਾਣ ਦੇ ਵਿੱਚ ਆਉਂਦੀ ਆ, ਆਪਾਂ ਨੂੰ ਸਾਫ਼ ਹੀ ਕਰਕੇ ਖਾਣੀ ਚਾਹੀਦੀ ਆ। ਕਿਉਂਕਿ ਹੁਣ ਦੇਖੋ, ਜੇ ਆਪਾਂ ਗੌਰ ਨਾ ਕਰਦੇ ਨਾ, ਇਹ ਰੇਤਾ ਇਹੀ ਆਪਣੇ ਅੰਦਰ ਜਾਂਦਾ, ਫਿਰ ਕਿੰਨਾ ਬਿਮਾਰੀਆਂ ਦਾ ਕਾਰਨ ਬਣਦਾ। ਇਸ ਕਰਕੇ ਇਹ ਚੀਜ਼ ਨੂੰ ਪੂਰਾ ਧੋ ਕੇ ਸਮਾਰ ਕੇ ਫਿਰ ਖਾਣੀ ਚਾਹੀਦੀ ਹੈ ਨਾ। ਹੁਣ ਇਹਨੂੰ ਇੱਕ ਦੋ ਵਾਰ ਆਪਾਂ ਪਾਣੀ ਚੋਂ ਕੱਢਾਂਗੇ, ਇਹ ਵਧੀਆ ਸਾਫ਼ ਹੋ ਜੂਗੀ। ਚਲੋ ਆਪਾਂ ਧੋਣੇ ਆ, ਅੱਗੇ ਮਿਲਦੇ ਆ ਤੁਹਾਨੂੰ, ਤੁਸੀਂ ਬਣੇ ਰਹੋ ਵੀਡੀਓ ਨਾਲ। ਲਓ ਵੀ ਆਹ ਕਣਕ ਆਪਾਂ ਧੋ ਕੇ ਚੁੰਨੀ ਉੱਤੇ ਪਾਤੀ ਤੇ ਸੁੱਕੂਗੀ, ਉਦੋਂ ਬਾਅਦ ਇਹਨੂੰ ਆਪਾਂ ਧੁੱਪੇ ਵਿਛਾ ਕੇ ਪਾ ਦਾਂਗੇ।
ਤੇ ਆਹ ਢੋਲ ਹੁਣ ਆਪਾਂ ਥੱਲੇ ਲਟਾਇਆ ਪਿਆ। ਉਹ ਕਮਾਲ ਆ ਨਾ, ਪੱਖਾ ਚੱਲ ਰਿਹਾ ਤੇਜ਼ ਤੇ ਵੀਡੀਓ ਦੇ ਵਿੱਚ ਕੱਲਾ ਕੱਲਾ ਫਰ ਦਿਖ ਰਿਹਾ ਨਾ, ਇਹ ਵੀ ਕਮਾਲ ਆ ਯਾਰ। ਆ ਤੁਸੀਂ ਵੀ ਦੇਖ ਸਕਦੇ ਹੋ, ਤੁਹਾਨੂੰ ਐਂ ਲੱਗਦਾ ਹੋਊਗਾ ਵੀ ਪੱਖਾ ਕਿੰਨਾ ਸਲੋ ਚੱਲ ਰਿਹਾ। ਤਾਂ ਹੀ ਜਿਹੜਾ ਆਪਾਂ ਉਹ ਪੁਰਾਣੀਆਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਸੀ ਨਾ, ਸੱਥ ਤੇ ਪੱਖਾ ਚੱਲਦਾ ਹੁੰਦਾ ਸੀਗਾ, ਆਪਾਂ ਕਹਿੰਦੇ ਹੁੰਦੇ ਸੀ ਯਾਰ ਪੱਖਾ ਤਾਂ ਤੇਜ਼ ਕਰ ਲਓ ਹਨਾ, ਵੀ ਕਿੰਨਾ ਸਲੋ ਚੱਲਦਾ। ਉਹ ਅਸਲ ਦੇ ਵਿੱਚ ਵੀਡੀਓ ਦੇ ਵਿੱਚ ਇਹ ਸਲੋ ਦਿੰਦਾ। ਆਹ ਦੇਖੋ ਹੁਣ ਇਹ ਪੱਖਾ ਐਂ ਲਾ ਲਓ ਵੀ ਪੂਰੀ ਸਪੀਡ ਤੇ ਚੱਲ ਰਿਹਾ, ਪਰ ਵੀਡੀਓ ਦੇ ਵਿੱਚ ਕੱਲਾ ਕੱਲਾ ਫਰ ਐਂ ਲੱਗਦਾ ਵੀ ਜਿਵੇਂ ਇੱਕ ਨੰਬਰ ਦੀ ਚੱਲਦਾ ਹੋਵੇ। ਦੇਖੋ ਜੀ, ਢੋਲ ਦੇ ਦਰਸ਼ਨ ਕਰ ਲਓ ਅੰਦਰੋਂ। ਉਹ ਦੇਖੋ ਥੱਲੋਂ ਚਾਨਣ ਆ ਰਿਹਾ ਨਾ, ਉਹ ਵੈਸੇ ਥੱਲੜਾ ਢੱਕਣ ਖੁੱਲਾ, ਥੱਲੜਾ ਢੱਕਣ ਖੁੱਲਾ ਹੁਣ। ਉਹ ਢੱਕਣ ਬੰਦ ਕਰੀ, ਮੈਂ ਫੇਰ ਦੇਖੂੰਗਾ ਵੀ ਵਿੱਚ ਦੀ ਚਾਨਣ ਆਉਂਦਾ, ਫੇਰ ਪਤਾ ਲੱਗੂਗਾ ਵੀ ਕਿੱਥੋਂ ਉਹ ਮੋਗਾ ਹੋਇਆ ਹੋਇਆ ਹਨਾ। ਇਹ ਵੀ ਸਕੀਮ ਤਕੜੀ ਆ ਨਾ, ਢੱਕਣ ਬੰਦ ਕਰਕੇ ਆਪਾਂ ਇੱਧਰ ਹੀ ਦੇਖਦੇ ਆ, ਜੇ ਕਿਤੇ ਦੀ ਚਾਨਣ ਦਿਖੂਗਾ ਫਿਰ ਉੱਥੋਂ ਦੀ ਮੋਗਾ ਹੋਇਆ ਹੋਇਆ ਹਨਾ। ਕਰਤਾ ਬੰਦ ਕਰਤਾ। ਉਹ ਤੀ ਇਧਰੋਂ ਆ ਕੇ ਦੇਖਾ ਹੁਣ, ਸੋਨੂੰ ਦਿਖ ਰਹੀਆਂ ਨੇ, ਉਹ ਦੇਖੋ, ਇਹ ਉਹ ਦੇਖੋ ਦੋ ਗਲੀਆਂ ਦੀਂਦੀਆਂ ਨਾ। ਇਹ ਵਧੀਆ ਨਾ, ਹਨੇਰੇ ਵਾਲੇ ਪਾਸੇ ਦੀ ਦੇਖਦੇ ਆ ਜਦੋਂ ਆਪਾਂ ਨੂੰ ਉਦੋਂ ਸਾਫ਼ ਦਿੰਦਾ। ਜਿਵੇਂ ਹੁਣ ਲਿਫਾਫੇ ਦੇ ਵਿੱਚ ਦੇਖਣਾ ਹੋਵੇ, ਚਾਨਣ ਵੱਲ ਦੇਖ ਕੇ ਦੇਖ ਲਏ ਵੀ ਲਿਫਾਫੇ 'ਚ ਗਲੀ ਹੈਗੀ ਜਾਂ ਨਹੀਂ। ਆਹ ਦੇਖੋ ਹੁਣ ਆਪਾਂ ਢੋਲ ਦੇ ਉੱਪਰਲੇ ਢੱਕਣ ਵਿੱਚ ਦੀ ਦੇਖ ਰਹੇ ਹਾਂ, ਉਹ ਜਿੱਥੋਂ ਦੀ ਚਾਨਣ ਦਿਖ ਰਿਹਾ ਨਾ, ਸਮਝ ਲਓ ਉੱਥੋਂ ਢੋਲ ਟੁੱਟਿਆ ਹੋਇਆ, ਉੱਥੋਂ ਦੀ ਕਣਕ ਨਿਕਲ ਕੇ ਥੱਲੇ ਢੇਰੀ ਲੱਗੀ ਸੀਗੀ। ਚਲੋ ਤੁਸੀਂ ਬਣੇ ਰਹੋ ਵੀਡੀਓ ਨਾਲ, ਮੈਂ ਦੇਖਦਾ ਹਾਂ ਮੋਗੇ ਜੀ। ਲੋ ਵੀ ਹੁਣ ਅਸੀਂ ਨੇ ਕਣਕ ਕੱਢਤੀ, ਜਿਹੜੀ ਧੋਣ ਵਾਲੀ ਸੀ ਉਹ ਧੋਤੀ। ਹੁਣ ਅਸੀਂ ਤਿੰਨੇ ਫੈਮਿਲੀ ਮੈਂਬਰ ਥੱਕ ਕੇ ਪੂਰੇ ਚੂਰ ਹੋ ਚੁੱਕੇ ਹਾਂ। ਉਹ ਦੇਖੋ ਆਪਣੇ ਮੈਡਮ ਜੀ ਬੈਠੇ ਤੇ ਉਹ ਆਪਣੇ ਬੇਟਾ ਜੀ ਬੈਠੇ।
ਬੈਠੇ ਨਹੀਂ, ਲੀਟੇ।
ਹਾਂ, ਲੇਟੇ ਪਏ ਨੇ, ਵੈਸੇ ਮੋਬਾਈਲ ਚਲਾ ਰਹੇ ਨੇ।
ਥੱਕ ਗਿਆ।
ਪੂਰਾ ਥੱਕ ਗਿਆ ਵਿਚਾਰਾ।
ਰੋਟੀ ਬਣਾ।
ਰੋਟੀ ਬਣਾ ਲਓ ਜੀ ਫਿਰ, ਹੁਣ ਆਪਾਂ ਥੱਕ ਸੁੱਕ ਕੇ ਹੁਣ ਰੋਟੀ ਵਧੀਆ ਸਵਾਦ ਲੱਗੂਗੀ। ਦੇਖੋ ਜੀ ਆਪਣਾ ਘਰ ਹੈ। ਹਾਂ, ਵੈਸੇ ਘਰ ਪਹਿਲਾਂ ਆਪਾਂ ਜਦੋਂ ਆਪਾਂ ਬਲੌਗ ਪਾਉਂਦੇ ਹੁੰਦੇ ਸੀ ਨਾ, ਉਦੋਂ ਆਪਣਾ ਘਰ ਬਣ ਰਿਹਾ ਸੀਗਾ। ਉਦੋਂ ਬਾਅਦ ਮੈਂ ਵੀਡੀਓ ਨਹੀਂ ਪਾਈ ਕੋਈ, ਕੰਮਾਂ ਕਾਰਾਂ 'ਚ ਬਿਜੀ ਹੋ ਗਏ। ਤੇ ਤੁਹਾਨੂੰ ਆਹ ਘਰ ਵੀ ਦਿਖਾਵਾਂਗੇ, ਇਹ ਤੋਂ ਬਾਅਦ ਵਾਲੀ ਵੀਡੀਓ ਬਣਾਵਾਂਗੇ, ਤੁਹਾਨੂੰ ਸਾਰਾ ਘਰ ਦਿਖਾਵਾਂਗੇ। ਤੇ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਇਹ ਘਰੇਲੂ ਵੀਡੀਓ ਕਿੱਦਾਂ ਦੀ ਲੱਗੀ, ਹੈ ਨਾ। ਅੱਜ ਸੰਡੇ ਸੀਗਾ ਤਾਂ ਅਸੀਂ ਸੋਚਿਆ ਵੀ ਢੋਲ ਦੀ ਸਫਾਈ ਕੀਤੀ ਜਾਵੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ ਤੇ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ, ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ।